ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਹੈ ਜੀ ਤੇਜ ਪ੍ਰਤਾਪ ਸਿੰਘ ਤੇ ਪਿੰਡ ਮੇਰਾ ਜੀ ਪੰਜ ਗਰਾਈਆਂ, ਅਜਨਾਲਾ ਤਹਿਸੀਲ 'ਚ ਹੀ ਪੈਂਦਾ ਹੈ ਜੀ।
ਅੱਜ ਤੁਸੀਂ ਹਾਰਸ ਰਾਈਡਿੰਗ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਧੀਆ ਸੀਗਾ ਜੀ ਉਪਰਾਲਾ, ਇੱਕ ਬਹੁਤ ਵਧੀਆ ਉਪਰਾਲਾ ਸੀਗਾ। ਆਪਣੇ ਸਾਰੇ ਹੀ ਏਰੀਏ ਦੇ ਬਾਹਰਲੀਆਂ ਸਟੇਟਾਂ ਤੋਂ, ਜ਼ਿਲ੍ਹਿਆਂ ਤੋਂ ਵੀ ਭਰਾ ਲੈ ਕੇ ਆਏ ਸੀ ਘੋੜੀਆਂ ਤੇ ਬਹੁਤ ਵਧੀਆ ਉਪਰਾਲਾ ਸੀਗਾ ਜੀ। ਇਹ ਇੱਕ ਨੌਜਵਾਨਾਂ ਨੂੰ ਇੱਕ ਇਸ ਚੀਜ਼ ਵਾਲੇ ਜੋੜਨ ਵਾਲੇ ਪਾਸੇ ਇੱਕ ਵਧੀਆ ਕਦਮ ਪੁੱਟਿਆ ਜੀ ਆਪਣੇ ਗੁਰਦੇਵ ਭਰਾ ਨੇ। ਬਹੁਤ ਵਧੀਆ ਉਪਰਾਲਾ ਸੀਗਾ ਜੀ।
ਅੱਜ ਇੱਕ ਮੈਸੇਜ ਦਿੱਤਾ ਗਿਆ ਪਿੰਡ ਪਿੰਡ ਜਾ ਕੇ ਨਸ਼ਿਆਂ ਤੋਂ ਦੂਰ ਰਹਿਣ ਲਈ, ਕੀ ਕਹਿਣਾ?
ਹਾਂਜੀ, ਅੱਜ ਕੱਲ੍ਹ ਵੇਖ ਲਓ ਵੀਰ ਜੀ, ਜਿਸ ਤਰ੍ਹਾਂ ਹੁਣ ਵੀ ਨਸ਼ਿਆਂ ਕਰਕੇ ਚੋਰੀਆਂ ਹਨਾ, ਆਪਣੇ ਪਿੰਡਾਂ ਦੇ ਮੁੰਡੇ ਨਸ਼ਿਆਂ ਤੇ ਲੱਗ ਗਏ ਆ, ਚੋਰੀਆਂ ਕਰਦੇ ਆ। ਚੰਗੇ ਭਲੇ ਜ਼ਿਮੀਂਦਾਰਾਂ ਦੇ ਮੁੰਡੇ ਆ, ਉਹ ਚੋਰੀਆਂ ਨੂੰ ਲੱਗ ਗਏ। ਇਸੇ ਕਰਕੇ ਲੱਗ ਗਏ ਜੀ, ਉਹ ਵਿਹਲੇ ਰਹਿਣ ਕਰਕੇ ਉਹ ਗਲਤ ਸੰਗਤ 'ਚ ਪੈ ਗਏ ਆ। ਜਿਹੜੀ ਇਹ ਘੋੜਿਆਂ ਵਾਲੀ ਲਾਈਨ ਹੈ ਜੀ, ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਬੰਦਾ ਵੜ ਜਾਂਦਾ ਹੈ। ਇਹਦਾ ਉਰਲਾ ਸਿਰਾ ਤਾਂ ਹੈਗਾ ਜੀ, ਇਹਦਾ ਅੰਤ ਵਾਲਾ ਸਿਰਾ ਨਹੀਂ ਕੋਈ ਹੈਗਾ। ਅਗਲੇ ਬੰਨੇ ਜੇ ਕਹਿ ਦਈਏ ਵੀ ਘੋੜਿਆਂ ਦੀ ਲਾਈਨ 'ਚ ਕੋਈ ਅੰਤ ਆ, ਉਹ ਨਹੀਂ ਹੈਗਾ ਜੀ। ਇਹ ਤਾਂ ਚੜ੍ਹਦਾ ਜਾਂਦਾ ਬੰਦਾ ਦਿਨੋਂ ਦਿਨ, ਦਿਨੋਂ ਦਿਨ। ਆਪਦੀ ਸੱਚੇ ਮਨ ਦੇ ਨਾਲ ਬੰਦਾ ਮਿਹਨਤ ਕਰੀ ਜਾਵੇ ਜੀ, ਇਹ ਤਾਂ ਇਹਦਾ ਅਗਲੀ ਜਿਹੜੀ ਐਂਡ ਵਾਲੀ ਪੌੜੀ ਆ, ਉਹ ਨਹੀਂ ਹੈਗੀ ਜੀ। ਬਹੁਤ ਹਾਈ ਲੈਵਲ ਤੇ ਬੰਦੇ ਨੂੰ ਲੈ ਜਾਂਦਾ ਜੀ, ਇਹੋ ਜਿਹਾ ਬਿਜ਼ਨਸ ਆ ਘੋੜਿਆਂ ਦਾ।
ਅਸੀਂ ਅੱਜ ਕੋਈ 10-12 ਕਿਲੋਮੀਟਰ ਘੋੜਸਵਾਰੀ ਕੀਤੀ ਹੈ, ਤਿੰਨ ਚਾਰ ਪਿੰਡਾਂ ਚੋਂ ਗੇੜਾ ਲਾਇਆ।
ਕੀ ਮਕਸਦ ਸੀਗਾ?
ਇਹ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਸੀਗਾ ਜੀ। ਇੱਕ ਸੁਨੇਹਾ ਨਹੀਂ, ਇੱਕ ਤੋਂ ਜ਼ਿਆਦਾ ਤਰ੍ਹਾਂ ਦਾ ਸੁਨੇਹਾ ਸੀ। ਪਹਿਲਾ ਸੁਨੇਹਾ ਇਹ ਹੈ ਵੀ ਘੋੜਿਆਂ ਦਾ ਸ਼ੌਂਕ ਬਹੁਤ ਚੰਗਾ ਹੈ, ਇਹ ਰੱਖਣਾ ਚਾਹੀਦਾ ਹੈ। ਦੂਜਾ ਸੁਨੇਹਾ ਕਿ ਨਸ਼ੇ ਛੱਡੋ ਤੇ ਆਪਣੇ ਪਰਿਵਾਰ ਦਾ ਸੋਚੋ, ਆਪਣੇ ਘਰ ਦਾ ਸੋਚੋ, ਆਪਣੇ ਦੇਸ਼ ਦਾ ਸੋਚੋ। ਤੇ ਨਸ਼ਾ ਤਾਂ ਛੱਡਿਆ ਜਾਊਗਾ ਜੇ ਤੁਸੀਂ ਆਪਣੇ ਆਪ ਨੂੰ ਬਿਜ਼ੀ ਕਰੋਗੇ, ਤੇ ਆਪਣਾ ਬਿਜ਼ੀ ਤਾਂ ਹੋਵਾਂਗੇ ਜੇ ਘਰ 'ਚ ਇੱਕ ਘੋੜਾ ਘੋੜੀ ਸ਼ੌਂਕ ਨਾਲ ਰੱਖਾਂਗੇ। ਘੋੜੇ ਦੀ ਸੇਵਾ ਕਰਨ 'ਚ ਸਾਡਾ ਸਮਾਂ ਪੂਰਾ ਨਿਕਲ ਜਾਏਗਾ ਤੇ ਸਾਡਾ ਧਿਆਨ ਹੀ ਨਹੀਂ ਜਾਏਗਾ ਕਿ ਅਸੀਂ ਬਾਹਰ ਜਾ ਕੇ ਬੁਰੀ ਸੰਗਤ 'ਚ ਬੈਠੀਏ।
ਤੇ ਮੈਂ ਇਹੋ ਹੀ ਸੁਨੇਹਾ ਦਿਆਂਗਾ ਜੀ, ਜਿਹਦੇ ਕੋਲ ਹੋਵੇ ਸੰਪਤੀ ਥੋੜੀ, ਘਰ ਵਿੱਚ ਰੱਖੋ ਗਊ ਤੇ ਘੋੜੀ। ਇਹ ਦੋ ਚੀਜ਼ਾਂ ਜਿਹੜੀਆਂ ਨੇ, ਇਹ ਤਾਰ ਦਿੰਦੀਆਂ ਨੇ ਜੀ। ਤੇ ਗਰੀਬੀ ਹੋਵੇ ਘਰ, ਉਹ ਕੋਈ ਗੱਲ ਨਹੀਂ ਜੀ। ਇਹ ਬੜੀ ਗੁਰੂ ਦੀ ਕਿਰਪਾ ਹੋਵੇ ਤੇ ਫਿਰ ਘੋੜੇ ਆਉਂਦੇ ਨੇ, ਪੈਸਿਆਂ ਨਾਲ ਘੋੜੇ ਨਹੀਂ ਜੀ ਆਉਂਦੇ ਜੀ। ਹਰ ਇੱਕ ਨੂੰ ਇਹ ਸ਼ੌਕ ਪੂਰਾ ਕਰਨਾ ਚਾਹੀਦਾ ਹੈ। ਸ਼ੌਕ ਦੇ ਨਾਲ ਨਾਲ ਇਹ ਇੱਕ ਬਿਜ਼ਨਸ ਵੀ ਹੈ। ਸਿਹਤ ਤੰਦਰੁਸਤੀ, ਦੇਹ ਅਰੋਗਤਾ ਵੀ ਇਹ ਬਖਸ਼ਦੇ ਨੇ ਗੁਰੂ ਸਾਹਿਬ। ਜਿਨ੍ਹਾਂ ਦੀ ਕਿਰਪਾ ਕਰਦੇ ਨੇ, ਉਹਨਾਂ ਘਰ ਘੋੜੇ ਆਉਂਦੇ ਜੇ ਨਹੀਂ।
ਤੇ ਸਭ ਤੋਂ ਪਹਿਲਾਂ ਮੈਂ ਗੁਰੂ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਛੀਨਾ, ਕਰਮ ਸਿੰਘ ਛੀਨਾ ਪਿੰਡ ਆਏ ਸੀਗੇ। ਵੀਰ ਗੁਰਦੇਵ ਸਿੰਘ ਜੀ ਹੋਣਾਂ ਨੇ ਇੱਕ ਹਾਰਸ ਰਾਈਡਿੰਗ ਦਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖਿਆ ਸੀਗਾ। ਵੱਖ-ਵੱਖ ਜ਼ਿਲ੍ਹਿਆਂ ਤੋਂ ਨੌਜਵਾਨ ਵੀਰ ਭਰਾ ਆਪੋ ਆਪਣੇ ਘੋੜੀਆਂ ਘੋੜੇ ਲੈ ਕੇ ਇੱਥੇ ਪਹੁੰਚੇ ਤੇ ਬਹੁਤ ਹੀ ਵਧੀਆ ਇੱਕ ਸੁਨੇਹਾ ਜਿਹੜਾ ਆ ਘੋੜਸਵਾਰੀ ਕਰਕੇ ਪਿੰਡ-ਪਿੰਡ ਥਾਣੀ ਆਪਾਂ ਦਿੱਤਾ ਆ ਤੇ ਉਮੀਦ ਕਰਦੇ ਹਾਂ ਕਿ ਇਹਦਾ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ। ਵਾਹਿਗੁਰੂ ਕਿਰਪਾ ਕਰੇ ਕਿ ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਨੌਜਵਾਨ ਵੀਰ ਨਸ਼ਿਆਂ ਵਿੱਚ ਫਸ ਰਹੇ ਆ ਜਾਂ ਫਸ ਚੁੱਕੇ ਆ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ ਜਾਂ ਸਟ੍ਰੈਸ ਮਨ ਦੇ ਉੱਤੇ ਲੈਂਦੇ ਆ ਕਈਆਂ ਗੱਲਾਂ ਦੀ, ਉਹ ਅਗਰ ਘੋੜਾ ਆਪਣੀ ਜ਼ਿੰਦਗੀ ਦੇ ਵਿੱਚ ਪਾਲਦੇ ਨੇ ਤੇ ਘੋੜਾ ਉਹਨਾਂ ਨੂੰ ਬਹੁਤ ਹੀ ਚੜ੍ਹਦੀ ਕਲਾ ਤੇ ਪੋਜ਼ਿਟਿਵਿਟੀ ਦਿੰਦਾ ਆ ਜੀ। ਤੇ ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਘੋੜਸਵਾਰੀਆਂ ਕੀਤੀਆਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਤੇ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਤਗੜੇ ਤਗੜੇ ਘੋੜੇ ਰੱਖੇ ਤੇ ਘੋੜਸਵਾਰ ਤਿਆਰ ਕੀਤੇ। ਜਿਸ ਤਰ੍ਹਾਂ ਵੀ ਬਾਬਾ ਬਿਧੀ ਚੰਦ ਜੀ ਵਰਗੇ ਘੋੜਸਵਾਰ ਤੁਸੀਂ ਦੇਖੋ, ਭਾਈ ਬਚਿੱਤਰ ਸਿੰਘ ਵਰਗੇ ਘੋੜਸਵਾਰ ਤੁਸੀਂ ਦੇਖੋ, ਜਿਨ੍ਹਾਂ ਨੇ ਘੋੜਸਵਾਰੀ ਕਰਕੇ ਹੀ ਜਿਹੜਾ ਆ ਉਹ ਹਾਥੀ ਦਾ ਮੱਥਾ ਵਿੰਨ ਕੇ ਰੱਖ ਦਿੱਤਾ ਸੀਗਾ। ਹਾਂਜੀ, ਅੱਜ ਮਕਸਦ ਸੀਗਾ ਜੀ, ਵੇਖੋ ਜਿਸ ਤਰ੍ਹਾਂ ਦੱਸਿਆ ਸੀ ਵੀਰ ਜੀ ਹੁਣਾਂ ਨੇ, ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਹੈ ਕਿ ਸਭ ਕੁਝ ਵਿਦੇਸ਼ ਜਾਣਾ ਹੀ ਸਭ ਕੁਝ ਨਹੀਂ ਹੈ।
ਅੱਜ ਕੀ ਮਕਸਦ ਸੀ ਜਿਹੜਾ ਪਿੰਡਾਂ 'ਚ ਜਾਏ ਜੇ?
ਇੱਥੇ ਵੀ ਰਹਿ ਕੇ ਆਪਾਂ ਸੋਹਣਾ ਘੋੜਿਆਂ ਦਾ ਵਪਾਰ ਵੀ ਕਰ ਸਕਦੇ ਹਾਂ, ਆਪਣਾ ਸ਼ੌਂਕ ਵੀ ਪੁਗਾ ਸਕਦੇ ਹਾਂ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਆਪਣੇ ਆਪ ਨੂੰ ਤੰਦਰੁਸਤ ਵੀ ਰੱਖ ਸਕਦੇ ਹਾਂ। ਘੋੜਾ ਸਾਨੂੰ ਕਮਾਈ ਵੀ ਦਿੰਦਾ, ਘੋੜਾ ਸਾਨੂੰ ਖੁਸ਼ੀ ਵੀ ਦਿੰਦਾ, ਘੋੜਾ ਸਾਨੂੰ ਤੰਦਰੁਸਤੀ ਵੀ ਦਿੰਦਾ ਜੀ।